Sumedh Singh Saini ਦੀ ਜਿੱਦਣ ਵੀ ਸੱਚਾਈ ਨਿਕਲੂਗੀ ਉਹਦੀ ਡੀਜੀਪੀ ਲਾਉਣ ਦੀ, ਇਹਦਾ ਸੋਰਸ ਤੁਹਾਨੂੰ ਕਿਤੇ ਹੋਰ ਹੀ ਲੱਭੂਗਾ।
ਕੀ ਲੱਗਦਾ ਅਕਾਲੀ ਗੌਰਮੈਂਟ ਵੀ ਰਹੀ ਹੈ, ਕਿੰਨੇ ਲੰਬਾ ਸਮਾਂ ਰਹੀ ਹੈ, ਲਾਸਟ ਵਾਲੇ ਆਪਾਂ 10 ਸਾਲ ਦੀ ਵੀ ਗੱਲ ਕਰ ਲਈਏ ਤਾਂ ਉਹਨਾਂ ਦੇ ਵਿੱਚ ਜਿਹੜੇ ਸਿੱਖਾਂ ਦੇ ਹੀ ਮੇਨ ਆਪਾਂ ਕਹਿ ਸਕਦੇ ਹਾਂ, ਪੰਜਾਬੀਆਂ ਦੇ ਵੀ ਕਹਿ ਸਕਦੇ ਹਾਂ, ਮੇਨ ਮੁੱਦਿਆਂ ਤੇ ਕੰਮ ਨਹੀਂ ਹੋਇਆ, ਇਹ ਗੱਲ ਤੁਸੀਂ ਮੰਨਦੇ ਹੋ?
ਬੰਦੀ ਸਿੰਘਾਂ ਵਾਲੀਆਂ ਜਿਹੜੀਆਂ ਡਿਮਾਂਡ ਸੀਗੀਆਂ ਨਾ, ਉਹ ਕੁਛ ਹੱਦ ਤੱਕ ਮੈਂ ਮਹਿਸੂਸ ਕਰਦਾ, ਮੈਂ ਕੋਈ ਇਹ ਅਕਾਲੀ ਦਲ ਵੱਲੋਂ ਨਹੀਂ ਕਹਿ ਰਿਹਾ, ਮੈਂ ਆਪਣੇ ਵੱਲੋਂ ਰਿਹਾ, ਇਹ ਏਜੰਡਾ ਬੰਦੀ ਸਿੰਘਾਂ ਵਾਲਾ ਮਤਲਬ ਮਿਕਸ ਹੋ ਗਿਆ ਨਾ। ਕੋਈ ਬੰਦਾ ਇਹਨੇ ਕਿਸੇ ਗੱਲ 'ਚ ਦੋਸ਼ੀ ਸੀ, ਕੋਈ ਕਿਸੇ ਗੱਲ 'ਚ ਦੋਸ਼ੀ ਸੀ, ਫਿਰ ਅਗਲੇ ਕਹਿੰਦੇ ਯਾਰ ਵੀ ਇਹਨੂੰ ਚੈਪਟਰ ਨੂੰ ਯਾਰ ਸਾਈਡ 'ਤੇ ਕਰਕੇ ਬਹਿ ਜਾਓ। ਬੰਦੇ ਨੂੰ ਐਮਪੀ ਬਣਨ ਤੋਂ ਬਾਅਦ ਨਹੀਂ ਛੱਡ ਰਹੇ ਤੁਸੀਂ। ਉਹ ਜਦ ਬੰਦੇ ਨੇ 3 ਲੱਖ ਬੰਦੇ ਨੇ ਵੋਟ ਪਾਤੀ, ਤੁਸੀਂ ਉਹਨੂੰ ਡਿਬਰੂਗੜ੍ਹ ਕਿੱਥੇ ਆ ਉਹ ਉੱਥੇ ਹੀ ਬੰਦ ਕਰਕੇ ਕੀ ਲਾਉਂਗੇ ਤੁਸੀਂ ਉਹਨੂੰ? ਮੈਨੂੰ ਤਾਂ ਐਂ ਲੱਗਦਾ ਵੀ ਮੁਗਲਾਂ ਦੇ ਟਾਈਮ ਤੋਂ ਕੋਈ ਕਿਤਾਬ ਇਹ delhi ਇਹੀ ਜਿਹੀ ਪਈ ਹੈ ਵੀ ਜਿਹਦੇ 'ਚ ਲਿਖਿਆ ਹੋਇਆ ਵੀ ਇਹਨਾਂ ਨਾਲ ਨਹੀਂ ਕਦੇ ਵੀ, ਪੰਜਾਬੀਆਂ ਨਾਲ ਨਹੀਂ ਸਿੱਧਾ ਸਿੱਧਾ ਵਰਤਣਾ ਆਪਾਂ ਨੇ ਹੋ ਕੇ।
ਨਹੀਂ ਪੰਜਾਬੀਆਂ ਨਾਲ ਪਿਆਰ ਨਹੀਂ ਪਾਉਣਾ, ਇਹਨਾਂ ਦਾ ਕੋਈ ਕੰਮ ਨਹੀਂ ਕਰਨਾ।
ਜਾਂ ਇਹ ਹੈ ਵੀ ਭਾਈ ਜਿੱਦਣ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋਈ ਹੈ,
ਹੂੰ
ਇਹ ਅਕਾਲ ਤਖਤ ਹੈ, ਉਹ delhi ਦਾ ਤਖਤ ਹੈ, ਇਹਨਾਂ ਦੀ ਟੱਕਰ ਰਹਿਣੀ ਉਹ ਰਹਿਣੀ ਹੈ।
ਹੂੰ ਰਹਿਣੀ ਰਹਿਣੀ ਹੈ। ਲੱਗਦਾ ਕਿ ਅਕਾਲੀ ਦਲ ਔਰ ਬੀਜੇਪੀ ਦਾ ਗੱਠਜੋੜ ਹੋ ਸਕਦਾ 2027 ਦੇ ਲਈ?
ਦੇਖੋ ਗੱਲ ਇਹ ਹੈ ਬਈ ਦੋਨਾਂ ਨੂੰ ਹੀ ਇਸ ਗੱਲ ਦੇ ਵਿੱਚ ਫਾਇਦਾ ਹੈ, ਇਹਨਾਂ ਦਾ ਗੱਠਜੋੜ ਹੋਣਾ ਚਾਹੀਦਾ ਹੈ।
ਤਾਂ ਨਹੀਂ ਉਸਦਾ ਵੀ ਉਹਨਾਂ ਕਹਿਣਾ ਵੀ ਸੀਟਾਂ ਸਾਨੂੰ ਜ਼ਿਆਦੀਆਂ ਚਾਹੀਦੀਆਂ, ਅਕਾਲੀ ਦਲ ਨੂੰ ਘੱਟ ਦੇਵਾਂਗੇ ਤਾਂ ਫਿਰ ਉਹ ਰੌਲਾ ਪੈਣਾ, ਤੇ ਕਿੱਦਾਂ ਹੋ ਸਕਦਾ?
ਸੰਗਤ ਦੇ ਪਿਆਰ ਦੀ ਗੱਲ ਹੈ। ਜਿਹੜੀ ਸੰਗਤ ਤੁਹਾਨੂੰ ਪਿਆਰ ਕਰਦੀ ਸੀ, ਉਹਨਾਂ 'ਚੋਂ ਬਹੁਤੇ ਬੰਦੇ ਹੁਣ ਬੀਜੇਪੀ ਨੂੰ ਪਿਆਰ ਕਰਨ ਲੱਗ ਗਏ, ਉਹਨਾਂ ਦਾ ਵੋਟ ਬੈਂਕ ਵੱਧ ਗਿਆ।
ਕੀ ਲੱਗਦਾ ਅਕਾਲੀ ਗੌਰਮੈਂਟ ਵੀ ਰਹੀ ਹੈ, ਕਿੰਨੇ ਲੰਬਾ ਸਮਾਂ ਰਹੀ ਹੈ, ਲਾਸਟ ਵਾਲੇ ਆਪਾਂ 10 ਸਾਲ ਦੀ ਵੀ ਗੱਲ ਕਰ ਲਈਏ ਤਾਂ ਉਹਨਾਂ ਦੇ ਵਿੱਚ ਜਿਹੜੇ ਸਿੱਖਾਂ ਦੇ ਹੀ ਮੇਨ ਆਪਾਂ ਕਹਿ ਸਕਦੇ ਹਾਂ, ਪੰਜਾਬੀਆਂ ਦੇ ਵੀ ਕਹਿ ਸਕਦੇ ਹਾਂ, ਮੇਨ ਮੁੱਦਿਆਂ ਤੇ ਕੰਮ ਨਹੀਂ ਹੋਇਆ, ਇਹ ਗੱਲ ਤੁਸੀਂ ਮੰਨਦੇ ਹੋ?
ਦੇਖੋ ਜਿਹੜੀ ਕੋਲੀਸ਼ਨ ਗੌਰਮੈਂਟਸ ਹੁੰਦੀਆਂ ਨੇ ਨਾ,
ਹੂੰ
ਜਿਹਨੂੰ ਆਪਾਂ ਗੱਠਜੋੜ ਦੀ ਸਰਕਾਰ ਕਹਿੰਦੇ ਆ, ਇਹਦੇ 'ਚ ਤੁਹਾਡੀਆਂ ਲਿਮਿਟੇਸ਼ਨਸ ਵੀ ਹੁੰਦੀਆਂ ਨੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ, sumedh Singh Saini ਦੀ ਜਿੱਦਣ ਵੀ ਸੱਚਾਈ ਨਿਕਲੂਗੀ ਉਹਦੀ ਡੀਜੀਪੀ ਲਾਉਣ ਦੀ, ਇਹਦਾ ਸੋਰਸ ਤੁਹਾਨੂੰ ਕਿਤੇ ਹੋਰ ਹੀ ਲੱਭੂਗਾ। ਬੰਦੀ ਸਿੰਘਾਂ ਦੀ ਜਿੱਥੇ ਤੱਕ ਗੱਲ ਹੈ, ਮੈਂ ਖਾੜਕੂਵਾਦ ਦੇ ਟਾਈਮ ਦੀ ਗੱਲ ਕਰਦਾ। ਖਾੜਕੂਵਾਦ ਦੀ ਜਿਹੜੀ ਅੱਗ ਸੀ, ਉਹਨੂੰ ਤਾਂ ਸੰਤ ਲੌਂਗੋਵਾਲ ਵੀ ਚਪੇਟ 'ਚ ਲਿਆ, ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ ਅੰਗੂਠਾ ਉੱਡਿਆ, ਜਥੇਦਾਰ ਜਗਦੇਵ ਸਿੰਘ ਤਲਵੰਡੀ 'ਤੇ ਅਟੈਕ ਹੋਇਆ, ਬਰਨਾਲਾ ਸਾਹਿਬ 'ਤੇ ਅਟੈਕ ਹੋਇਆ, ਰਾਜਲਾ ਸਾਹਿਬ ਆਪਣੇ ਸਮਾਣੇ ਵਾਲੇ ਉਹ ਹੋਏ। ਇਹ ਜਿਹੜੀਆਂ ਬੰਦੀ ਸਿੰਘਾਂ ਵਾਲੀਆਂ ਜਿਹੜੀਆਂ ਡਿਮਾਂਡ ਸੀਗੀਆਂ ਨਾ, ਉਹ ਕੁਛ ਹੱਦ ਤੱਕ ਮੈਂ ਮਹਿਸੂਸ ਕਰਦਾ, ਮੈਂ ਕੋਈ ਇਹ ਅਕਾਲੀ ਦਲ ਵੱਲੋਂ ਨਹੀਂ ਕਹਿ ਰਿਹਾ, ਮੈਂ ਆਪਣੇ ਵੱਲੋਂ ਰਿਹਾ। ਇਹ ਏਜੰਡਾ ਬੰਦੀ ਸਿੰਘਾਂ ਵਾਲਾ ਮਤਲਬ ਮਿਕਸ ਹੋ ਗਿਆ ਨਾ। ਕੋਈ ਬੰਦਾ ਇਹਨੇ ਕਿਸੇ ਗੱਲ 'ਚ ਦੋਸ਼ੀ ਸੀ, ਕੋਈ ਕਿਸੇ ਗੱਲ 'ਚ ਦੋਸ਼ੀ ਸੀ, ਫਿਰ ਅਗਲੇ ਕਹਿੰਦੇ ਯਾਰ ਵੀ ਇਹਨੂੰ ਚੈਪਟਰ ਨੂੰ ਯਾਰ ਸਾਈਡ 'ਤੇ ਕਰਕੇ ਬਹਿ ਜਾਓ, ਕਲੀਸ਼ਨ ਤਾਂ ਆਪਣੀ ਉਹਦੇ ਨਾਲ ਹੈ।
ਪਰ ਬਹੁਤ ਸਾਰੇ ਇਸ ਤਰ੍ਹਾਂ ਦੇ ਆ ਵੀ ਕਹਿੰਦੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋਈਆਂ ਹੋਈਆਂ ਨੇ। ਉਹ ਤਾਂ ਇੱਕ ਲੋਕਤੰਤਰ ਦੀ ਜੇ ਗੱਲ ਕਰਦੇ ਹਾਂ, ਹੁਣੇ ਤੁਸੀਂ ਗੱਲ ਕੀਤੀ ਹੈ ਵੀ ਭਾਰਤ ਨੂੰ ਸਭ ਨੂੰ ਆਜ਼ਾਦੀ ਹੈ, ਸਭ ਨੂੰ ਬਰਾਬਰ ਦੇ ਅਧਿਕਾਰ ਨੇ, ਫਿਰ ਵੀ ਉਹਨਾਂ ਨੂੰ ਬਹੁਤ ਸਾਰੇ ਨੇ ਛੱਡਿਆ ਨਹੀਂ ਹੈ।
ਹਾਂ, ਉਹ ਦੇਖੋ, ਉਹ ਸ਼ਰੇਆਮ ਧੱਕਾ ਹੈ ਵੀ ਤੁਸੀਂ ਬੰਦੇ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਵੀ ਨਹੀਂ ਜੇ ਉਹਨਾਂ ਨੂੰ ਛੱਡ ਰਹੇ, ਬੰਦੇ ਨੂੰ MP ਬਣਨ ਤੋਂ ਬਾਅਦ ਨਹੀਂ ਛੱਡ ਰਹੇ ਤੁਸੀਂ।
ਹੂੰ
ਉਹ ਜਦ ਬੰਦੇ ਨੇ 3 ਲੱਖ ਬੰਦੇ ਨੇ ਵੋਟ ਪਾਤੀ, ਤੁਸੀਂ ਉਹਨੂੰ ਡਿਬਰੂਗੜ੍ਹ ਕਿੱਥੇ ਆ ਉਹ ਉੱਥੇ ਹੀ ਬੰਦ ਕਰਕੇ ਕੀ ਲਾਉਂਗੇ ਤੁਸੀਂ ਉਹਨੂੰ?
ਡਿਬਰੂਗੜ੍ਹ, ਬਿਲਕੁਲ। ਤੇ ਤੁਸੀਂ ਹੁਣੇ ਹੂੰ
ਲੋਕਾਂ ਦੁਆਰਾ ਲੋਕਾਂ ਲਈ ਹੈ ਨਾ ਡੈਮੋਕ੍ਰੇਸੀ ਦਾ, ਲੋਕਤੰਤਰ ਦੀ ਡੈਫੀਨੇਸ਼ਨ ਕੀ ਹੈ?
ਹੂੰ ਬਿਲਕੁਲ, ਲੋਕਾਂ, ਹਾਂ, ਲੋਕਾਂ ਲਈ ਕੰਮ ਕਰਨਾ, ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਲੋਕਾਂ ਲਈ, ਲੋਕਾਂ ਦੁਆਰਾ। ਉਹ ਦੋ ਤਿੰਨ ਵਾਰੀ ਜਿਹੜਾ ਆਉਂਦਾ, ਉਹ ਜਦ ਲੋਕਾਂ ਨੇ ਚੁਣ ਲਿਆ ਉਹਨੂੰ ਛੱਡ ਦਿਓ ਤੁਸੀਂ। ਫਿਰ ਇਹੀ ਹੈ ਨਾ, ਦੇਖੋ ਤੁਸੀਂ ਇੱਕ ਗੱਲ ਸਮਝ ਕੇ ਚੱਲੋ, ਮੈਂ ਇਕੱਲੇ ਸਿੱਖਾਂ ਦੀ ਗੱਲ ਨਹੀਂ ਕਹਿੰਦਾ, ਮੈਂ ਤੁਹਾਡੀ ਪੰਜਾਬੀਆਂ ਦੀ ਗੱਲ ਕਰਦਾ। ਦੇਖੋ, ਪੰਜਾਬੀਆਂ ਨੇ ਉਹ ਜਿਹੜਾ ਸਿਕੰਦਰ ਸੀ ਉਹਨੂੰ ਜਿਹਲਮ ਦੇ ਕੰਢੇ ਰੋਕਣ ਦੀ ਕੋਸ਼ਿਸ਼ ਕੀਤੀ। ਚਲੋ ਮੀਂਹ ਪੈ ਗਿਆ ਇੱਕ ਦਿਨ ਪਹਿਲਾਂ, ਆਪਣੇ ਰਥ ਜਿਹੜੇ ਪੋਰਸ ਕੋਲ ਸੀਗੇ ਉਹ ਚਿੱਕੜ 'ਚ ਨਹੀਂ ਚੱਲ ਸਕੇ, ਹਾਰ ਗਿਆ ਵਿਚਾਰਾ ਉਹ। ਆਇਆ ਬਾਬਰ, ਨਾਨਕ ਪਾਤਸ਼ਾਹ ਨੇ ਉਹਦਾ ਵਿਰੋਧ ਕੀਤਾ, ਰਹੇ ਅੰਦਰ, ਚੱਕੀ ਵੀ ਪੀਸਣੀ ਪਈ, ਉਹਨੂੰ ਜਾਬਰ ਵੀ ਦੱਸਿਆ, ਜ਼ਾਲਮ ਵੀ ਦੱਸਿਆ ਉਹਨੂੰ, ਅਤੇ ਉਹਨੂੰ ਦੱਸਿਆ ਵੀ ਤੂੰ ਪਾਪ ਦੀ ਜੰਝ ਲੈ ਕੇ ਕਾਬਲ ਤੋਂ ਆਇਆ ਤੂੰ, ਸਾਰਾ ਕੁਝ ਦਰਜ ਹੈ ਨਾ। ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਰੇਤ ਗਰਮ ਸਿਰ 'ਚ ਉਬਲਦੀ ਦੇਗ, ਨੌਵੇਂ ਪਾਤਸ਼ਾਹ ਨੂੰ, ਮਤਲਬ ਮੁਗਲਾਂ ਨੇ ਆਪਣੇ ਨਾਲ ਪੂਰੀ ਜਿੰਨੀ ਹੰਢ ਸਕਦੀ ਸੀ, ਆਪਣੇ ਛੇਵੇਂ ਪਾਤਸ਼ਾਹ ਨੂੰ ਉੱਥੇ ਗਵਾਲੀਅਰ ਦੇ ਕਿਲ੍ਹੇ 'ਚ ਕੈਦ ਕਰਨਾ, ਰੰਜਿਸ਼ ਚੱਲੀ ਨਾ ਗੁਰੂ ਗੋਬਿੰਦ ਸਿੰਘ ਨਾਲ ਤਾਂ ਫਿਰ ਪੂਰਾ ਤਾਂ ਚੱਲਿਆ ਆਪਣਾ।
ਹੂੰ ਪੂਰਾ ਪਰਿਵਾਰ ਹੀ ਉਹਨਾਂ ਦਾ ਸ਼ਹੀਦ ਕੀਤਾ।
ਫਿਰ ਉਹ ਤਾਂ ਉਹ ਸਿਸਟਮ ਹੀ ਅਲੱਗ ਸੀ khalsa ਪੰਥ ਦਾ।
ਹਾਂਜੀ ਹਾਂਜੀ।
ਉਹ ਤਾਂ ਜਿਹੜੀ ਸਿਰਜਣਾ ਹੋਈ ਹੈ, ਉਹ ਤਾਂ ਇੱਕ ਬਹੁਤ ਵੱਡਾ ਇੱਕ ਘਟਨਾ ਉਹ ਇਸ ਦੁਨੀਆ, ਕਿਉਂਕਿ ਦੁਨੀਆ ਕਈ ਵਾਰੀ ਇਹ ਬਣੀ, ਕਈ ਵਾਰੀ ਇਹ ਫਿਰ ਸੁੰਨ ਸਮਾਧੀ ਹੋਈ। ਜਿਹੜਾ ਆਹ ਪੀਰੀਅਡ ਚੱਲ ਰਿਹਾ ਦੁਨੀਆ ਦਾ, ਇਹਦੇ 'ਚ ਜੇ ਸਭ ਤੋਂ ਵੱਡੀਆਂ ਪੰਜ ਘਟਨਾਵਾਂ ਹੋਈਆਂ, ਉਹਨਾਂ 'ਚੋਂ ਇੱਕ sikh ਪੰਥ, khalsa ਪੰਥ ਦੀ ਸਿਰਜਣਾ ਹੈ। ਫਿਰ ਆ ਜਾਓ ਅੱਗੇ, ਆਹ ਧਾੜਵੀ ਆ ਗਏ, ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਹੋਣੀ ਇੱਥੇ ਵੱਡਾ ਘੱਲੂਘਾਰਾ ਕਰਕੇ ਅੱਧੀ ਕੌਮ ਸ਼ਹੀਦ ਕਰ ਗਏ, ਸਰੋਵਰ ਪੂਰ ਕੇ ਤੋਪਾਂ ਨਾਲ ਉਡਾ ਗਏ। ਫਿਰ ਅੰਗਰੇਜ਼ ਆ ਗਏ, 90% ਤੁਹਾਡੀਆਂ ਫਾਂਸੀਆਂ ਤੇ ਤੁਹਾਡੀਆਂ ਉਹ ਨੇ ਕੈਦਾਂ ਨੇ। ਫਿਰ ਇਹ ਆ ਗਏ ਜਿਨ੍ਹਾਂ ਨੇ ਆਜ਼ਾਦ ਹੋਣ ਤੋਂ ਬਾਅਦ ਦੇਸ਼ ਦੀ ਕਮਾਨ ਸੰਭਾਲੀ। ਮਹਾਰਾਜਾ ਰਣਜੀਤ ਸਿੰਘ ਦਾ ਸਾਰਾ ਰਾਜ ਤਾਂ ਪਹਿਲਾਂ ਹੀ ਵੰਡ ਕੇ ਦੇਤਾ ਪਾਕਿਸਤਾਨ ਨੂੰ। ਰਹਿੰਦਾ ਸੀਗਾ, ਤੁਸੀਂ ਬਹੁਤਾ ਪੰਜਾਬੀ ਪੰਜਾਬੀ ਕਰਦੇ ਸੀਗੇ, ਤੁਹਾਡੇ ਤਿੰਨ ਟੁਕੜੇ ਕਰਤੇ, ਹਿਮਾਚਲ ਬਣਾਤਾ, ਹਰਿਆਣਾ ਬਣਾਤਾ, ਦੇਤੀ ਤੁਹਾਨੂੰ। ਫਿਰ ਉਹ ਤੋਂ ਬਾਅਦ ਵੀ ਜਿਹੜੀਆਂ ਸਰਕਾਰਾਂ ਰਹੀਆਂ, ਮੈਨੂੰ ਤਾਂ ਐਂ ਲੱਗਦਾ ਵੀ ਮੁਗਲਾਂ ਦੇ ਟਾਈਮ ਤੋਂ ਕੋਈ ਕਿਤਾਬ ਇਹ delhi ਇਹੀ ਜਿਹੀ ਪਈ ਹੈ ਵੀ ਜਿਹਦੇ 'ਚ ਲਿਖਿਆ ਹੋਇਆ ਵੀ ਇਹਨਾਂ ਨਾਲ ਨਹੀਂ ਕਦੇ ਵੀ, ਪੰਜਾਬੀਆਂ ਨਾਲ ਨਹੀਂ ਸਿੱਧਾ ਸਿੱਧਾ ਵਰਤਣਾ ਆਪਾਂ ਨੇ ਹੋ ਕੇ।
ਨਹੀਂ, ਪੰਜਾਬੀਆਂ ਨਾਲ ਪਿਆਰ ਨਹੀਂ ਪਾਉਣਾ, ਇਹਨਾਂ ਦਾ ਕੋਈ ਕੰਮ ਨਹੀਂ ਕਰਨਾ। ਹੂੰ
ਜਾਂ ਇਹ ਹੈ ਵੀ ਭਾਈ ਜਿੱਦਣ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋਈ ਹੈ,
ਹੂੰ
ਇਹ ਅਕਾਲ ਤਖਤ ਹੈ, ਉਹ delhi ਦਾ ਤਖਤ ਹੈ, ਇਹਨਾਂ ਦੀ ਟੱਕਰ ਰਹਿਣੀ ਉਹ ਰਹਿਣੀ ਹੈ।
ਹੂੰ ਰਹਿਣੀ ਰਹਿਣੀ ਹੈ, ਬਿਲਕੁਲ।
ਜਾਂ ਇਹ ਥਿਊਰੀ ਤੇ ਚੱਲ ਪਈ ਆਪਾਂ
ਤੁਸੀਂ ਹੁਣੇ ਗੱਠਜੋੜ ਦੀ ਗੱਲ ਕੀਤੀ ਵੀ ਗੱਠਜੋੜ ਦੇ ਵਿੱਚ ਬੜੀਆਂ ਲਿਮਿਟੇਸ਼ਨਸ ਹੁੰਦੀਆਂ ਨੇ ਕੰਮ ਕਰਨ ਦੀਆਂ, ਵੀ ਸ਼ਾਇਦ ਬਹੁਤ ਕੰਮ ਰਹਿ ਗਏ ਹੈ, ਹਨਾ?
ਜੀ।
ਤੇ ਹੁਣ ਫਿਰ ਜਿਵੇਂ ਲੁਧਿਆਣਾ ਇਲੈਕਸ਼ਨ ਦੀ ਆਪਾਂ ਗੱਲ ਕਰ ਰਹੇ ਹਾਂ, ਉਸ ਤੋਂ ਬਾਅਦ ਫਿਰ ਇੱਕ ਹਵਾ ਚੱਲੀ ਹੋਈ ਹੈ ਵੀ ਉੱਥੇ ਜਿਵੇਂ ਅਕਾਲੀ ਦਲ ਦੀ ਤਾਂ ਤਕਰੀਬਨ ਜ਼ਮਾਨਤ ਜ਼ਬਤ ਹੋਈ ਹੈ, ਪਰ ਫਿਰ ਵੀ ਆਪਾਂ ਕਹਿ ਸਕਦੇ ਹਾਂ ਵੀ 8-9 ਹਜ਼ਾਰ ਵੋਟ ਉਹਨਾਂ ਨੂੰ ਪਈ ਹੈ, ਪਰ ਬੀਜੇਪੀ ਨੂੰ ਕਾਫੀ ਅੱਛੀ ਵੋਟ ਪਈ ਹੈ। ਤੇ ਫਿਰ ਇਸ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਵੀ ਜੇ ਦੋਵੇਂ ਜੁੜ ਕੇ ਜਾਂ ਗੱਠਜੋੜ ਦੇ ਨਾਲ ਦੁਬਾਰੇ ਇਲੈਕਸ਼ਨ ਜਦੋਂ ਹੁੰਦਾ 27 ਦਾ, ਤਾਂ ਸਰਕਾਰ ਬਣਾ ਸਕਦਾ। ਲੱਗਦਾ ਕਿ ਅਕਾਲੀ ਦਲ ਔਰ ਬੀਜੇਪੀ ਦਾ ਗੱਠਜੋੜ ਹੋ ਸਕਦਾ 2027 ਦੇ ਲਈ?
ਦੇਖੋ, ਗੱਲ ਇਹ ਹੈ ਬਈ ਦੋਨਾਂ ਨੂੰ ਹੀ ਇਸ ਗੱਲ ਦੇ ਵਿੱਚ ਫਾਇਦਾ ਹੈ, ਇਹਨਾਂ ਦਾ ਗੱਠਜੋੜ ਹੋਣਾ ਚਾਹੀਦਾ ਹੈ। ਔਰ ਪੰਜਾਬੀਆਂ ਨੂੰ ਵੀ ਇਹ ਸਮਝ ਲੈਣਾ ਚਾਹੀਦਾ ਵੀ ਉਹ ਤਾਂ ਹੁਣੀ ਤਾਜ਼ਾ ਤਾਜ਼ਾ ਆਪਾਂ ਨੂੰ ਲੁੱਟ ਕੇ ਹਟੇ ਨੇ 17 ਤੱਕ, 17 ਤੋਂ 22 ਤੱਕ ਉਹਨਾਂ ਦੇ ਕਾਰਗੁਜ਼ਾਰੀ ਸਾਰਿਆਂ ਦੇ ਸਾਹਮਣੇ ਹੈ। ਇਸ ਕਰਕੇ ਇਹ ਗੱਠਜੋੜ ਹੋ ਜਵੇ ਤਾਂ ਮੈਨੂੰ ਲੱਗਦਾ ਵੀ ਕੋਈ punjab ਲਈ ਵੀ ਠੰਡਾ ਬੁੱਲਾ ਆ ਜਾਊਗਾ।
ਪਰ ਗੱਠਜੋੜ ਹੋ ਜੇ, ਪਹਿਲਾਂ ਕਹਿੰਦੇ ਸੀ ਕਿ ਬੀਜੇਪੀ ਵਾਲਿਆਂ ਦਾ ਇੱਕ ਬਿਆਨ ਆਉਂਦਾ, ਕਹਿੰਦੇ ਵੀ ਪਹਿਲਾਂ ਜਿਹੜੇ ਅਕਾਲੀ ਦਲ ਸਾਡਾ ਵੱਡਾ ਭਰਾ ਸੀ, ਅਸੀਂ ਛੋਟੇ ਸੀ, ਯਾਨੀ ਸਾਡੇ ਕੋਲ ਘੱਟ ਸੀਟਾਂ ਸੀ, ਪਰ ਹੁਣ ਅਸੀਂ ਵੱਡੇ ਹਾਂ ਕਿਉਂਕਿ ਸਾਡਾ ਵੋਟ ਬੈਂਕ ਜ਼ਿਆਦਾ punjab ਦੇ ਵਿੱਚ, ਕੈਡਰ ਜ਼ਿਆਦਾ ਹੋ ਗਿਆ, ਅਕਾਲੀ ਦਲ ਦਾ ਘੱਟ ਗਿਆ। ਤੇ ਹੁਣ ਇੱਦਾਂ ਨਹੀਂ ਹੋ ਸਕਦਾ ਵੀ ਉਹਨਾਂ ਕਹਿਣਾ ਵੀ ਸੀਟਾਂ ਸਾਨੂੰ ਜ਼ਿਆਦੀਆਂ ਚਾਹੀਦੀਆਂ, ਅਕਾਲੀ ਦਲ ਨੂੰ ਘੱਟ ਦੇਵਾਂਗੇ, ਤਾਂ ਫਿਰ ਉਹ ਰੌਲਾ ਪੈਣਾ, ਤੇ ਕਿੱਦਾਂ ਹੋ ਸਕਦਾ?
ਦੇਖੋ, ਇਹ ਸਾਰਾ ਉਹੀ ਆ ਜਾਂਦੀ ਹੈ ਨਾ ਗੱਲ, ਸੰਗਤ ਦੇ ਪਿਆਰ ਦੀ ਗੱਲ ਹੈ।
ਹੂੰ
ਜਿਹੜੀ ਸੰਗਤ ਤੁਹਾਨੂੰ ਪਿਆਰ ਕਰਦੀ ਸੀ, ਉਹਨਾਂ 'ਚੋਂ ਬਹੁਤੇ ਬੰਦੇ ਹੁਣ ਬੀਜੇਪੀ ਨੂੰ ਪਿਆਰ ਕਰਨ ਲੱਗ ਗਏ, ਉਹਨਾਂ ਦਾ ਵੋਟ ਬੈਂਕ ਵੱਧ ਗਿਆ। ਇਹ ਤਾਂ ਜੱਸਾ ਸਿੰਘ ਆਹਲੂਵਾਲੀਏ ਨੂੰ ਇੱਕ ਵਾਰੀ ਨਵਾਬ ਕਪੂਰ ਸਿੰਘ ਨੇ ਵੀ ਸਮਝਾਇਆ ਸੀ ਵੀ ਸਾਰਾ ਕੁਝ ਸੰਗਤ ਹੀ ਹੈ, ਇਹੀ ਨਵਾਬੀਆਂ ਬਖਸ਼ਦੀ ਹੈ, ਇਹੀ ਤਾਜ ਬਖਸ਼ਦੀ ਹੈ, ਇਹੀ ਤਾਜ ਤੋਂ ਤੁਹਾਡੇ ਤੋਂ ਖੋਹ ਕੇ ਤੁਹਾਨੂੰ ਐਨ ਥੱਲੇ ਭੁੰਜੇ ਬਿਠਾ ਦਿੰਦੀ ਹੈ। ਇਸ ਕਰਕੇ ਸੰਗਤ ਦੇ ਉੱਪਰ ਡਿਪੈਂਡ ਕਰਦਾ। ਠੀਕ ਆ, ਜੇ ਸੰਗਤ ਉਹਨਾਂ ਨਾਲ ਵੱਧ ਹੈ।